हालेलुया। आइए हम कलाम से आज पढ़ेंगे दानियल छह की दस से।
ਹਾਲੇਲੂਇਆ।
हालेलुया।
ਹਾਲੇਲੂਇਆ।
हालेलुया।
ਜਦ ਦਾਨੀਏਲ ਨੂੰ ਮਾਲੂਮ ਹੋਇਆ ਕਿ ਉਸ ਲਿਖਤ ਉੱਤੇ ਸਹੀ ਪੈ ਗਈ ਹੈ, ਤਾਂ ਉਹ ਆਪਣੇ ਘਰ ਵਿੱਚ ਆਇਆ ਅਤੇ ਆਪਣੀ ਕੋਠੜੀ ਦੀ ਬਾਰੀ ਖੋਲ੍ਹ ਕੇ, ਜਿਹੜੀ ਯਰੂਸ਼ਲਮ ਵੱਲ ਸੀ, ਅਤੇ ਦਿਨ ਵਿੱਚ ਤਿੰਨ ਵਾਰੀ ਗੋਡੇ ਨਿਵਾ ਕੇ ਪਰਮੇਸ਼ਰ ਦੇ ਸਾਹਮਣੇ, ਜਿਵੇਂ ਅੱਗੇ ਕਰਦਾ ਸੀ, ਬੇਨਤੀ ਕੀਤੀ ਅਤੇ ਸ਼ੁਕਰ ਮਨਾਇਆ।
ਹਾਲੇਲੂਇਆ।
ਹਾਲੇਲੂਇਆ।
ਕਲਾਮ ਦੇ ਵਿੱਚ ਲਿਖਿਆ ਵਾ, ਕਲਾਮ ਦੇ ਵਿੱਚ ਲਿਖਿਆ, ਕਹਿੰਦਾ ਜਦੋਂ ਦਾਨੀਏਲ ਨੂੰ ਪਤਾ ਲੱਗਾ, ਹਾਲੇਲੂਇਆ, ਦਾਨੀਏਲ ਨੂੰ ਕੀ ਪਤਾ ਲੱਗਾ? ਦਾਨੀਏਲ ਨੂੰ ਪਤਾ ਲੱਗਾ ਕਿ ਜਿਹੜੇ ਉਹਦੇ ਵਿਰੋਧੀ ਆ, ਉਹਨਾਂ ਰਾਜੇ ਦੇ ਮਨ ਨੂੰ ਉਕਸਾਇਆ ਵਾ। ਹਾਲੇਲੂਇਆ। ਰਾਜੇ ਦੇ ਮਨ ਨੂੰ ਉਕਸਾਇਆ ਵਾ, ਉਹਨਾਂ ਨੇ ਉਹਦੇ ਹਿਰਦੇ ਦੇ ਅੰਦਰ ਇੱਕ ਜ਼ਹਿਰ ਭਰ ਦਿੱਤੀ ਆ। ਹਾਲੇਲੂਇਆ। ਉਹਨਾਂ ਰਾਜੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ। ਹਾਲੇਲੂਇਆ। ਰਾਜੇ ਦਾ ਬੜਾ ਪ੍ਰੇਮ ਸੀ ਦਾਨੀਏਲ ਦੇ ਨਾਲ, ਰਾਜੇ ਦਾ ਬੜਾ ਸਨੇਹ ਸੀ, ਰਾਜਾ ਬਹੁਤ ਇੱਜ਼ਤ ਤੇ ਮਾਣ ਕਰਦਾ ਸੀ ਦਾਨੀਏਲ ਦਾ। ਹਾਲੇਲੂਇਆ। ਉਹ ਦਾਨੀਏਲ ਦੇ ਪ੍ਰਤੀ ਬੜਾ ਵਫਾਦਾਰ ਸੀ। ਹਾਲੇਲੂਇਆ। ਦਾਨੀਏਲ ਦੇ ਉੱਤੇ ਖੁਦਾ ਦਾ ਤੇ ਰਾਜੇ ਦਾ ਬੜਾ ਫੇਵਰ ਸੀ। ਹਾਲੇਲੂਇਆ। ਪਰ ਜਿਹੜੇ ਵਿਰੋਧੀ ਲੋਕ ਸੀ, ਉਹ ਜਾਣਦੇ ਸੀ, ਉਹ ਲੋਕ ਜਾਣਦੇ ਸੀ ਕਿ ਦਾਨੀਏਲ ਨੂੰ ਅਸੀਂ ਸਿੱਧਾ ਜਿਹੜਾ ਵਾ ਟਾਰਗੇਟ ਨਹੀਂ ਕਰ ਸਕਦੇ। ਹਾਲੇਲੂਇਆ। ਉਹਨਾਂ ਨੇ ਇੱਕ ਯੋਜਨਾ ਬਣਾਈ ਦਾਨੀਏਲ ਨੂੰ ਸੁੱਟਣ ਵਾਸਤੇ, ਦਾਨੀਏਲ ਨੂੰ ਮਾਰਨ ਵਾਸਤੇ। ਉਹਨਾਂ ਰਾਜੇ ਦੇ ਅੰਦਰ ਇੱਕ ਦਿਮਾਗ ਦੇ ਵਿੱਚ, ਉਹਦੇ ਹਿਰਦੇ ਦੇ ਅੰਦਰ ਇੱਕ ਇਹੋ ਜਿਹੀ ਚੀਜ਼ ਭਰ ਦਿੱਤੀ, ਹਾਲੇਲੂਇਆ, ਕਿ ਉਹਨੂੰ ਉਹਨਾਂ ਨੇ ਇਸ ਹਿਸਾਬ ਨਾਲ ਬਣਾਇਆ ਕਿ ਰਾਜਾ, ਜਿਹੜੇ ਲੋਕ ਤੇਰੇ ਅੱਗੇ ਮੱਥਾ ਟੇਕਣਗੇ, ਹਾਲੇਲੂਇਆ, ਉਹੀ ਲੋਕ ਤੇਰੇ ਪ੍ਰਤੀ ਕੀ ਹੋ ਜਾਣਗੇ? ਵਫਾਦਾਰ ਹੋਣਗੇ। ਦੂਜੇ ਲੋਕ ਤੇਰੇ ਪ੍ਰਤੀ ਵਫਾਦਾਰ ਨਹੀਂ ਹੋ ਸਕਦੇ। ਉਹਨਾਂ ਬੜੀ ਕੁਝ ਚੁਗਲੀ ਨਿੰਦਿਆ ਕੀਤੀ। ਹਾਲੇਲੂਇਆ।
ਹਾਲੇਲੂਇਆ।
ਸ਼ੈਤਾਨ ਨੇ ਉਹਨਾਂ ਲੋਕਾਂ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਕਾਮਯਾਬ ਵੀ ਹੋਏ ਉਸ ਸਮੇਂ ਲਈ। ਕੁਝ ਸਮੇਂ ਲਈ ਉਹ ਲੋਕ ਕਾਮਯਾਬ ਵੀ ਹੋਏ, ਪਰ ਦਾਨੀਏਲ ਜਾਣਦਾ ਸੀ ਕਿ ਉਹਦਾ ਪਰਮੇਸ਼ਰ ਜਿਹੜਾ ਵਾ ਜਿਉਂਦਾ ਪਰਮੇਸ਼ਰ ਹੈ। ਉਹ ਦਾਨੀਏਲ ਜਿਹੜਾ ਜਿਹੜਾ ਹਰ ਵਕਤ ਖੁਦਾ ਦੇ ਨਾਲ ਪ੍ਰੇਮ ਕਰਦਾ ਸੀ, ਜਿਹੜਾ ਹਰ ਵਕਤ ਪਰਮੇਸ਼ਵਰ ਦੇ ਅੱਗੇ ਆਪਣੇ ਆਪ ਨੂੰ ਝੁਕਾ ਕੇ ਰੱਖਦਾ ਸੀ। ਕਲਾਮ 'ਚ ਲਿਖਿਆ, ਉਹ ਤਿੰਨ ਟਾਈਮ, ਸਵੇਰੇ, ਦੁਪਹਿਰ ਤੇ ਰਾਤ ਨੂੰ, ਤਿੰਨ ਟਾਈਮ ਉਹ ਪਰਮੇਸ਼ਵਰ ਦੇ ਅੱਗੇ ਜਰੂਸਲਮ ਦੇ ਵੱਲ ਨੂੰ, ਹਾਲੇਲੂਇਆ, ਜਰੂਸਲਮ ਦੇ ਵੱਲ ਨੂੰ, ਪਰਮੇਸ਼ਵਰ ਦੇ ਘਰ ਵੱਲ ਨੂੰ ਕੀ ਕਰਦਾ ਹੈ? ਘੁੱਟਨੇ ਟੇਕ ਕੇ ਪ੍ਰਾਰਥਨਾ ਕਰਦਾ ਹੈ, ਝੁਕ ਕੇ ਪ੍ਰਾਰਥਨਾ ਕਰਦਾ ਹੈ। ਉਹ ਪਰਮੇਸ਼ਵਰ ਦੇ ਅਗਾੜੀ ਨਮਰ ਹੁੰਦਾ ਹੈ। ਹਾਲੇਲੂਇਆ। ਉਹਨੇ ਉਸ ਦਿਨ ਵੀ, ਉਹਨੂੰ ਪਤਾ ਲੱਗ ਗਿਆ ਕਿ ਮੇਰੇ ਵਿਰੋਧੀਆਂ ਨੇ ਸਾਈਨ ਕਰਵਾ ਲਿਆ, ਰਾਜੇ ਕੋਲ ਹਸਤਾਖਰ ਕਰਾ ਲਿਆ, ਕਾਨੂੰਨ ਪਾਸ ਕਰਵਾ ਲਿਆ ਵਾ। ਉਹ ਕਾਨੂੰਨ ਦੇ ਕੋਲੋਂ ਨਹੀਂ ਡਰਿਆ।
ਕਿਉਂਕਿ ਉਹਨੂੰ ਪਤਾ ਸੀ ਇਹ ਜਿਹੜਾ ਕਾਨੂੰਨ ਵਾ, ਜੇ ਮੈਨੂੰ ਇਸ ਕਾਨੂੰਨ ਦੇ ਦੁਆਰਾ ਸਜ਼ਾ ਵੀ ਮਿਲ ਜਾਂਦੀ ਹੈ, ਜੇ ਇਸ ਕਾਨੂੰਨ ਦੇ ਦੁਆਰਾ ਮੈਂ ਮਾਰਿਆ ਵੀ ਜਾਣਾ ਵਾ, ਤੇ ਜਿਹੜਾ ਅਸਲੀ ਕਾਨੂੰਨ ਲਿਖਣ ਵਾਲਾ ਯਹੋਵਾ ਪਰਮੇਸ਼ਰ ਵਾ, ਮੇਰਾ ਖੁਦਾ ਵਾ, ਮੇਰਾ ਅੱਬਾ ਵਾ, ਮੇਰਾ ਪਿਤਾ ਵਾ, ਜਿਹੜਾ ਇਸ ਦੀਨ ਦੁਨੀਆ ਦਾ ਮਾਲਿਕ ਹੈ, ਉਹ ਮੇਰੀ ਜ਼ਿੰਦਗੀ ਦੇ ਵਿੱਚ ਦਇਆ ਕਰੇਗਾ। ਹਾਲੇਲੂਇਆ। ਉਹਨੂੰ ਇਹ ਨਹੀਂ ਸੀ, ਹਾਲੇਲੂਇਆ, ਉਹਨੂੰ ਇਹ ਨਹੀਂ ਕਿ ਮੇਰਾ ਖੁਦਾ ਮੈਨੂੰ ਬਚਾਵੇਗਾ ਕਿ ਨਹੀਂ ਬਚਾਵੇਗਾ। ਉਹਨੇ ਇਹ ਕਦੀ ਸੋਚਿਆ ਹੀ ਨਹੀਂ, ਉਹਦੇ ਮਨ 'ਚ ਪਲਾਨ ਨਹੀਂ ਆਇਆ ਕਿ ਮੇਰਾ ਪਰਮੇਸ਼ਰ ਮੈਨੂੰ ਬਚਾਵੇਗਾ। ਉਹਦੇ ਮਨ 'ਚ ਸਿਰਫ ਇੱਕੋ ਚੀਜ਼ ਸੀ ਕਿ ਮੈਂ ਖੁਦਾ ਦੇ ਨਾਲ ਪ੍ਰੇਮ ਕਰਦਾ ਤੇ ਮੈਂ ਖੁਦਾ ਦੇ ਵਾਸਤੇ ਜੀਣਾ ਵੀ ਹਾਂ ਤੇ ਖੁਦਾ ਦੇ ਵਾਸਤੇ ਮਰਨਾ ਵੀ ਹਾਂ। ਉਹਨੂੰ ਪਤਾ ਸੀ ਕਿ ਖੁਦਾ ਹੀ ਨੇ ਆਕਾਸ਼ ਬਣਾਇਆ ਤੇ ਖੁਦਾ ਨੇ ਹੀ ਪ੍ਰਿਥਵੀ ਨੂੰ ਬਣਾਇਆ। ਉਹਨੂੰ ਪਤਾ ਸੀ ਕਿ ਬੇਸ਼ੱਕ ਅੱਜ ਵਿਰੋਧੀ, ਅੱਜ ਹਾਲਾਤ ਕੁਝ ਵੀ ਕਹਿੰਦੇ ਆ, ਪਰ ਮੇਰਾ ਪਰਮੇਸ਼ਵਰ ਇਹਨਾਂ ਹਾਲਾਤਾਂ ਨੂੰ ਬਦਲਣ ਦੀ ਸਾਮਰਥ ਰੱਖਦਾ ਵਾ। ਹਾਲੇਲੂਇਆ।
ਹਾਲੇਲੂਇਆ।
ਦਾਨੀਏਲ ਦਾ ਫੇਥ, ਦਾਨੀਏਲ ਦਾ ਵਿਸ਼ਵਾਸ, ਦਾਨੀਏਲ ਦਾ ਭਰੋਸਾ ਖੁਦਾ ਤੇ ਸੀ। ਉਹਦਾ ਸਨੇਹ ਖੁਦਾ ਦੇ ਨਾਲ, ਉਹਦਾ ਪ੍ਰੇਮ ਖੁਦਾ ਦੇ ਨਾਲ। ਉਹਨੂੰ ਉਹਨੂੰ ਆਪਣੀ ਪਦਵੀ ਦੇ ਨਾਲ ਨਹੀਂ ਕੋਈ ਮਤਲਬ। ਹਾਲੇਲੂਇਆ। ਉਹਨੂੰ ਆਪਣੀ ਇਸ ਕੁਝ ਦਿਨਾਂ ਦੇ ਜੋ ਇਸ ਧਰਤੀ ਦੇ ਉੱਤੇ ਅਸੀਂ ਮਹਿਮਾਨ ਆ ਜਾਂ ਦਾਨੀਏਲ ਮਹਿਮਾਨ ਸੀ, ਉਹਨੂੰ ਇਸ ਧਰਤੀ ਦੇ ਨਾਲ ਕੋਈ ਮਤਲਬ ਨਹੀਂ ਸੀ। ਉਹਨੂੰ ਮਤਲਬ ਸੀ ਉਸ ਖੁਦਾ ਦੇ ਨਾਲ, ਉਸ ਪਰਮੇਸ਼ਵਰ ਦੇ ਨਾਲ। ਉਹਨੂੰ ਮਤਲਬ ਇਹ ਸੀ ਕਿ ਮੈਂ ਤਿੰਨ ਟਾਈਮ ਆਰਾਧਨਾ ਕਰਨੀ ਕਰਨੀ, ਮੈਂ ਬੰਦਗੀ ਕਰਨੀ ਕਰਨੀ, ਮੈਂ ਪ੍ਰਾਰਥਨਾ ਕਰਨੀ ਕਰਨੀ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਕੀ ਹੋਇਆ ਜਦੋਂ ਉਹਨੇ ਟੇਕ ਕਰ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ? ਹਾਲੇਲੂਇਆ। ਉਹਨੇ ਉਹਨੇ ਦਿਮਾਗ 'ਚ ਵੀ ਨਹੀਂ ਲਿਆ, ਉਹਨੇ ਟੈਨਸ਼ਨ ਨਹੀਂ ਲਈ। ਹਾਲੇਲੂਇਆ। ਉਹਨੇ ਫਿਕਰ ਨਹੀਂ ਕੀਤਾ ਕਿ ਜੇ ਮੈਂ ਪ੍ਰਾਰਥਨਾ ਕੀਤੀ ਯਾਰ ਮੇਰੇ ਵਿਰੋਧੀਆਂ ਨੇ ਵੇਖ ਲੈਣਾ, ਮੈਂ ਤਾਂ ਖਿੜਕੀ ਢੋਲਾਂ, ਮੈਂ ਲੁਕ ਜਾਂ, ਮੈਂ ਲੁਕ ਕੇ ਪ੍ਰਾਰਥਨਾ ਕਰਾਂ, ਕਿਤੇ ਇਹ ਨਾ ਹੋਵੇ ਮੇਰੇ ਵਿਰੋਧੀ ਮੈਨੂੰ ਵੇਖ ਲੈਣ, ਮੈਨੂੰ ਮਾਰ ਦੇਣ, ਮੈਂ ਪ੍ਰਭੂ ਨੂੰ ਹੀ ਵਿਖਾਉਣਾ। ਹਾਲੇਲੂਇਆ। ਉਹਨੇ ਸੋਚਿਆ, ਉਹਨੇ ਇੱਕੋ ਸੋਚਿਆ ਕਿ ਉਹਨੂੰ ਉਹਨੂੰ ਮਤਲਬ ਕਿਸੇ ਚੀਜ਼ ਦਾ ਮਤਲਬ ਨਹੀਂ, ਕੋਈ ਡਰ ਨਹੀਂ ਉਹਦੇ ਮਨ ਵਿੱਚ, ਉਹਦੇ ਮਨ ਦੇ ਵਿੱਚ ਕੋਈ ਚਿੰਤਾ ਨਹੀਂ। ਯਸ਼ਾਯਾਹ ਇਕਤਾਲੀ ਦਸ ਵਿੱਚ ਲਿਖਿਆ, ਡਰ ਨਾ, ਪਰਮੇਸ਼ਵਰ ਕਹਿੰਦਾ ਕਹਿੰਦਾ ਮੈਂ ਤੇਰੇ ਸੰਗ, ਖੁਦਾ ਦੇ ਸੰਗ ਹੀ। ਕਿਉਂ? ਕਿਉਂਕਿ ਉਹ ਖੁਦਾ ਦੇ ਸੰਗ ਹੀ। ਹਾਲੇਲੂਇਆ। ਮੈਂ ਇੱਥੋਂ ਤੱਕ ਭਰੋਸਾ ਕਰਦਾ ਹਾਂ, ਮੈਨੂੰ ਇੱਥੋਂ ਤੱਕ ਵਿਸ਼ਵਾਸ ਹੈ ਕਿ ਜਦੋਂ ਦਾਨੀਏਲ ਦੇ ਸਾਹਮਣੇ ਗੱਲ ਵੀ ਹੋਈ ਹੋਊਗੀ, ਵਿਸ਼ਵਾਸ ਵੀ ਹੋਊਗਾ, ਉਹਨੇ ਅਣਗੌਲਿਆ ਕਰ ਦਿੱਤਾ ਹੋਊਗਾ ਕਿ ਉਹਨੂੰ ਫਿਕਰ ਹੀ ਨਹੀਂ, ਉਹਨੂੰ ਜਾਇਦਾਦ ਦਾ ਭੁੱਖਾ ਨਹੀਂ ਸੀ। ਹਾਲੇਲੂਇਆ। ਕਹਿੰਦਾ ਉਹਨੇ ਵੈਸੇ ਹੀ ਕਰਤਾ ਰਹਾ। ਉਹ ਧੰਨਵਾਦ ਜਿੱਦਾਂ ਪਹਿਲਾਂ ਚੜਾਉਂਦਾ ਸੀ, ਉਦਾਂ ਹੀ ਉਹਨੇ ਧੰਨਵਾਦ ਚੜਾਇਆ। ਗਿਆਰਾਂ ਪੜੋ।
ਤਾਂ ਇਹ ਲੋਕ ਇਕੱਠੇ ਹੋਏ ਅਤੇ ਦਾਨੀਏਲ ਨੂੰ ਆਪਣੇ ਪਰਮੇਸ਼ਰ ਦੇ ਸਾਹਮਣੇ ਬੇਨਤੀਆਂ ਅਤੇ ਤਰਲੇ ਕਰਦਿਆਂ ਪਾਇਆ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਲੋਕ ਤੇ ਇਹੋ ਚੀਜ਼ ਤੇ ਚਾਹੁੰਦੇ, ਉਹ ਵਿਰੋਧੀ ਇਹੋ ਚੀਜ਼ ਚਾਹੁੰਦੇ, ਉਹ ਚਾਹੁੰਦੇ ਸੀ ਕਿ ਦਾਨੀਏਲ ਪ੍ਰਾਰਥਨਾ ਕਰਨੀ ਬੰਦ ਕਰ ਦਿੱਤੇ, ਉਹਦਾ ਤੇ ਖੁਦਾ ਦਾ ਰਿਸ਼ਤਾ ਕੀ ਹੋ ਜੇ, ਖਤਮ ਹੋ ਜੇ। ਹਾਲੇਲੂਇਆ। ਉਹ ਉਹਨੂੰ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਪਾਉਣਾ ਚਾਹੁੰਦੇ। ਹਾਲੇਲੂਇਆ। ਜੇ ਇੱਕ ਹਿਸਾਬ ਨਾਲ ਕਹਿ ਲਓ ਤੇ ਸ਼ੈਤਾਨ ਉਹਨੂੰ ਪਰਮੇਸ਼ਵਰ ਤੋਂ ਵੱਖਰੇ ਕਰਨਾ ਚਾਹੁੰਦਾ ਸੀ। ਅੱਜ ਕਿਸੇ ਵੇਲੇ ਤੁਹਾਡੇ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਇਦਾਂ ਹੋ ਜਾਂਦਾ ਵਾ, ਉਹ ਤੁਹਾਨੂੰ ਪਰਮੇਸ਼ਰ ਨਾਲ ਵੱਖਰਿਆ ਕਰਦਾ ਕਰਕੇ ਤੁਹਾਡੇ ਵਾਸਤੇ ਕੋਈ ਇਹੋ ਜਿਹਾ ਰਸਤਾ ਖੋਲੂਗਾ, ਤੁਹਾਡੇ ਵਾਸਤੇ ਕੋਈ ਇਹੋ ਜਿਹੀ ਆਸ਼ੀਸ਼ ਖੋਲ ਦੂਗਾ, ਤੁਸੀਂ ਕਹੋਗੇ ਪਰਮੇਸ਼ਰ ਵੱਲੋਂ ਆਸ਼ੀਸ਼, ਤੁਸੀਂ ਕਹੋਗੇ ਪਰਮੇਸ਼ਰ ਵੱਲੋਂ ਬਰਕਤ ਮਿਲੇਗੀ। ਹਾਲੇਲੂਇਆ। ਬਰਕਤ ਵੀ ਇਹ ਸਾਰੀ ਬਰਕਤ ਤੇ ਆਸ਼ੀਸ਼ ਖੁਦਾ ਵੱਲੋਂ ਨਹੀਂ ਹੁੰਦੀ। ਕਈ ਵਾਰੀ ਸ਼ੈਤਾਨ ਭਰਮਾਉਂਦਾ ਵਾ। ਕਲਾਮ 'ਚ ਲਿਖਿਆ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਸ਼ੈਤਾਨ ਨੇ ਕਿਹਾ, ਜੇ ਤੂੰ ਮੇਰੇ ਅਗਾੜੀ ਸਿਰ ਝੁਕਾ ਦੇ ਤੇ ਮੈਂ ਇਸ ਧਰਤੀ ਦੀਆਂ ਸਾਰੀਆਂ ਆਸ਼ੀਸ਼ਾਂ ਤੇ ਬਰਕਤਾਂ ਦਾ ਤੈਨੂੰ ਮਾਲਕ ਬਣਾ ਦੇਵਾਂ। ਯਾਨੀ ਕਿ ਉਹ ਇਹੋ ਜਿਹੀ ਕਿਆਮਤ ਕਰਾਮਾਤ ਕਰ ਸਕਦਾ ਵਾ। ਹਾਲੇਲੂਇਆ। ਡਿਪੈਂਡ ਸਾਡੇ ਉੱਤੇ ਕਰਦਾ ਵਾ। ਕਲਾਮ 'ਚ ਲਿਖਿਆ, ਇਸ ਆਕਾਸ਼ ਤੇ ਪ੍ਰਿਥਵੀ ਦਾ ਮਾਲਿਕ ਖੁਦਾ ਵਾ, ਯਹੋਵਾ ਵਾ, ਪਿਤਾ ਵਾ, ਪੁੱਤਰ ਆ। ਹਾਲੇਲੂਇਆ। ਅਸੀਂ ਸੁਣਨੀ ਕਿਹਦੀ ਆ? ਹਾਲੇਲੂਇਆ। ਅਸੀਂ ਸੁਣ ਉਦੋਂ ਸਕਦੇ ਪਵਿੱਤਰ ਆਤਮਾ ਦੀ ਆਵਾਜ਼ ਨੂੰ, ਉਦੋਂ ਯਿਸੂ ਮਸੀਹ ਦੀ ਆਵਾਜ਼ ਨੂੰ ਸੁਣ ਸਕਦੇ ਹਾਂ, ਉਦੋਂ ਪਰਮੇਸ਼ਰ ਦੇ ਪ੍ਰਤੀ ਵਫਾਦਾਰ ਰਹਿ ਸਕਦੇ ਹਾਂ ਜੇ ਸਾਡਾ ਦਾਨੀਏਲ ਵਾਂਗੂ ਪਰਮੇਸ਼ਵਰ ਦੇ ਨਾਲ ਲਿੰਕ ਆ, ਜੇ ਅਸੀਂ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਹਾਂ, ਜੇ ਅਸੀਂ ਪ੍ਰਾਰਥਨਾ ਕਰਨ ਵਾਲੇ ਹਾਂ, ਜੇ ਅਸੀਂ ਵਚਨ ਨੂੰ ਜਾਣਨ ਵਾਲੇ ਹਾਂ। ਜਦੋਂ ਅਸੀਂ ਇਸ ਪਵਿੱਤਰ ਕਲਾਮ ਨੂੰ ਪੜ੍ਹਦੇ ਹਾਂ ਤੇ ਇਸ ਕਲਾਮ ਦੇ ਵਿੱਚ ਲਿਖੀਆਂ ਵਿਧੀਆਂ ਨੂੰ ਮੰਨਦੇ ਹਾਂ, ਇਸ ਕਲਾਮ ਦੇ ਨਾਲ ਵਿਰ- ਪ੍ਰੇਮ ਕਰਦੇ ਹਾਂ, ਇਹਨੂੰ ਹਿਰਦੇ ਤੋਂ ਪ੍ਰੇਮ ਕਰਦੇ ਹਾਂ। ਹਾਲੇਲੂਇਆ। ਜਿੰਨਾ ਚਿਰ ਸਾਡਾ ਪ੍ਰੇਮ ਸਿਰਫ ਧਰਤੀ ਦੀਆਂ ਆਸ਼ਾ ਤੇ ਰਹਿੰਦਾ, ਬਰਕਤਾਂ ਤੇ ਰਹਿੰਦਾ ਵਾ, ਉਨਾ ਚਿਰ ਸਾਡੀ ਜ਼ਿੰਦਗੀ ਦੇ ਵਿੱਚ ਛੁਟਕਾਰਾ ਨਹੀਂ ਆਉਂਦਾ। ਹਾਲੇਲੂਇਆ। ਕਹਿੰਦਾ ਉਹਨਾਂ ਦਾਨੀਏਲ ਨੂੰ ਰੋਜ਼ ਦੇ ਤਰ੍ਹਾਂ ਧੰਨਵਾਦ ਕਰਦਿਆਂ ਤੇ ਗਿੜਗੜਾਉਂਦੇ ਵੇਖਿਆ। ਦਾਨੀਏਲ ਗਿੜਗੜਾਉਂਦਾ ਹੋਊਗਾ ਪਰਮੇਸ਼ਵਰ ਦੇ ਅਗਾੜੀ, ਪਰਮੇਸ਼ਵਰ ਤੂੰ ਮੈਨੂੰ ਤੇ ਬਚਾ ਲਿਆ ਵਾ, ਪਰਮੇਸ਼ਵਰ ਤੂੰ ਮੈਨੂੰ ਤੇ ਸਵਰਗ ਦਾ ਵਾਰਸ ਬਣਾ ਲਿਆ ਵਾ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰਾ ਪਰਿਵਾਰ, ਪ੍ਰਭੂ ਮੇਰਾ ਨਗਰ, ਪ੍ਰਭੂ ਮੇਰਾ ਪਿੰਡ, ਪ੍ਰਭੂ ਮੇਰਾ ਸ਼ਹਿਰ, ਯਹੋਵਾ ਇਹ ਦੇਸ਼ ਨੂੰ ਬਚਾ, ਪ੍ਰਭੂ ਇਹ ਮੁਸੀਬਤਾਂ। ਅੱਜ ਦੇ ਸਮੇਂ 'ਚ ਆਪਾਂ ਵੇਖਣ ਡਏ ਕਿ ਸਾਡੇ ਮੁਲਕ ਦਾ, ਭਾਰਤ ਦਾ ਤੇ ਪਾਕਿਸਤਾਨ ਦਾ ਜੰਗ ਲੱਗਣ ਨੂੰ ਪੂਰੀ ਤਿਆਰੀ ਹੈ। ਹਾਲੇਲੂਇਆ।
ਪਰ ਡਿਪੈਂਡ ਸਾਨੂੰ ਕਰਦਾ ਸਿਰਫ ਅਸੀਂ ਉਹ ਉਹ ਲੋਕਾਂ ਲੱਖ ਹਜ਼ਾਰਾਂ ਲੱਖਾਂ ਲੋਕਾਂ ਨੂੰ ਮਰਦੇ ਨਾ ਵੇਖੀਏ। ਸਾਡਾ ਫਰਜ਼ ਬਣਦਾ ਉਹਨਾਂ ਘੁਟਨਿਆਂ ਤੇ ਜਾਈਏ। ਅਸੀਂ ਇਹ ਨਾ ਸੋਚੀਏ ਅਸੀਂ ਸੇਫ ਹਾਂ। ਹਾਲੇਲੂਇਆ। ਸਾਡਾ ਕੀ ਫਰਜ਼ ਬਣਦਾ? ਦਾਨੀਏਲ ਨੇ ਕੀ ਕਿਹਾ? ਦਾਨੀਏਲ ਗੜਗੜਾਉਂਦਾ। ਦਾਨੀਏਲ ਨੂੰ ਕੋਈ ਕਮੀ? ਦਾਨੀਏਲ ਨੂੰ ਕੋਈ ਬਿਮਾਰੀ? ਦਾਨੀਏਲ ਕੀ ਗੱਲੋਂ ਭੁੱਖਾ ਹੈ? ਰੱਬ ਨੇ ਉਹਨੂੰ ਸਾਰਾ ਕੁਝ ਦਿੱਤਾ ਹੈ। ਉਹ ਰਾਜੇ ਦੇ ਪ੍ਰਤੀ ਵਫਾਦਾਰ ਹੀ, ਰਾਜੇ ਨੇ ਉਹਨੂੰ ਉੱਚਾ ਚੁੱਕਿਆ ਹੈ, ਉਹਦੇ ਘਰ ਦੇ ਵਿੱਚ ਕੋਈ ਕਮੀ ਨਹੀਂ। ਇੱਕ ਉੱਚ ਸੈਨਾਪਤੀ, ਉਹਦੇ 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 ਕੋਲ ਹਰੇਕ ਫਜ਼ਲ ਹੀ, ਖੁਦਾ ਨਾਲ ਗੱਲ ਕਰਦਾ ਹੈ, ਉਹਦੇ ਕੋਲ ਉਹਨੂੰ ਗੜਗੜਾਉਣ ਦੀ ਕੀ ਲੋੜ ਹੈ? ਉਹ ਗਿੜਗੜਾਉਂਦਾ ਹੋਊਗਾ, ਉਹ ਰੋਂਦਾ ਹੋਊਗਾ, ਉਹ ਵਿਲਕਦਾ ਹੋਊਗਾ, ਪਰਮੇਸ਼ਵਰ ਮੇਰੇ ਭਰਾਵਾਂ ਨੂੰ ਬਚਾ, ਪਰਮੇਸ਼ਵਰ ਇਸ ਦੇਸ਼ ਨੂੰ ਬਚਾ। ਅੱਜ ਤੁਹਾਨੂੰ ਤੇ ਮੈਨੂੰ ਵੀ ਗਿੜਗੜਾਉਣ ਦੀ ਲੋੜ ਵਾ। ਹਾਲੇਲੂਇਆ। ਪਰਮੇਸ਼ਵਰ ਇਹ ਜੰਗ ਨਾ ਹੋਵੇ, ਪਰਮੇਸ਼ਵਰ ਸ਼ਾਂਤੀ ਦੇ, ਪਰਮੇਸ਼ਵਰ ਤੂੰ ਸ਼ਾਂਤੀ ਦਾ ਦਾਤਾ ਵਾ। ਪਰਮੇਸ਼ਵਰ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਫਸਲਾਂ ਜਿਹੜੀਆਂ ਨਾਸ਼ ਹੋ ਜਾਣਗੀਆਂ। ਜਿਸ ਜਗ੍ਹਾ ਦੇ ਉੱਤੇ ਉਹ ਬਰੂਦ ਡਿੱਗੂਗਾ, ਜਿਸ ਜਗ੍ਹਾ ਤੇ ਉਹ ਰਾਈ ਅਸਲਾ ਚੱਲੂਗਾ, ਉਹ ਜਗ੍ਹਾ ਬੰਜਰ ਹੋਣੀ ਸ਼ੁਰੂ ਹੋ ਜਾਊਗੀ। ਬਹੁਤ ਸਾਰੀਆਂ ਕੁੱਖਾਂ ਉੱਜੜ ਜਾਣਗੀਆਂ, ਬਹੁਤ ਸਾਰੇ ਲੋਕ ਬੇਘਰ ਹੋ ਜਾਣਗੇ। ਪਰਮੇਸ਼ਰ ਕਦੀ ਨਹੀਂ ਚਾਹੁੰਦਾ। ਕਲਾਮ 'ਚ ਕਿਤੇ ਨਹੀਂ ਲਿਖਿਆ ਪਰਮੇਸ਼ਰ ਜੰਗ ਚਾਹੁੰਦਾ। ਪਰਮੇਸ਼ਰ ਸ਼ਾਂਤੀ ਦਾ ਪਰਮੇਸ਼ਰ ਹੈ, ਉਹ ਸ਼ਾਂਤੀ ਚਾਹੁੰਦਾ ਵਾ। ਹਾਲੇਲੂਇਆ। ਪਰਮੇਸ਼ਰ ਸ਼ਾਂਤੀ ਚਾਹੁੰਦਾ ਵਾ। ਹਾਲੇਲੂਇਆ। ਤੇ ਜ਼ਰੂਰ ਮੈਨੂੰ ਪਤਾ, ਮੇਰੇ ਮੈਨੂੰ ਪਰਮੇਸ਼ਵਰ ਤੇ ਭਰੋਸਾ ਵਾ ਕਿ ਖੁਦਾ ਜ਼ਰੂਰ ਜਦੋਂ ਅਸੀਂ ਸਾਰੇ ਜਾਣੇ ਘੁਟਨੇ ਲਾ ਕੇ ਪ੍ਰਾਰਥਨਾ ਕਰਾਂਗੇ, ਦਾਨੀਏਲ ਵਾਂਗੂ ਗੜਗੜਾਵਾਂਗੇ, ਪਰਮੇਸ਼ਵਰ ਇਸ ਦੇਸ਼ ਦੇ ਉੱਤੇ, ਇਸ ਪੰਜਾਬ ਦੇ ਉੱਤੇ, ਇਸ ਇਲਾਕੇ ਦੇ ਉੱਤੇ, ਇਸ ਵਰਲਡ ਦੇ ਉੱਤੇ ਆਪਣੀ ਸ਼ਾਂਤੀ ਲਿਆਵੇਗਾ। ਹਾਲੇਲੂਇਆ।
ਹਾਲੇਲੂਇਆ।
ਕੀ ਹੋਇਆ? ਉਹਨਾਂ ਗੁੜਗੁੜਾਉਂਦੇ ਹੋਏ ਪਾਇਆ ਤੇ ਫਿਰ ਕੀ ਹੋਇਆ? ਉਹਨਾਂ ਰਾਜੇ ਦੇ ਜਾ ਕੇ ਕੰਨ ਭਰ ਦਿੱਤੇ। ਰਾਜਾ, ਇਹਨਾਂ ਲੋਕਾਂ ਨੇ ਇਸ ਦਾਨੀਏਲ ਨੂੰ ਜਿਹਨੂੰ ਤੂੰ ਵਫਾਦਾਰ ਕਹਿੰਦਾ, ਰਾਜਾ ਉਹ ਦਾਨੀਏਲ ਤੇ ਪਰਮੇਸ਼ਵਰ ਦੇ ਅਗਾੜੀ ਗਿੜਗੜਾਉਂਦਾ, ਉਹਨੇ ਤੈਨੂੰ ਨਹੀਂ, ਉਹਨੇ ਆਪਣੇ ਖੁਦਾ ਨੂੰ ਹੀ ਖੁਦਾ ਮੰਨਿਆ ਵਾ। ਸੋਲਾਂ ਪੜ੍ਹੀਏ ਆਪਾਂ।
ਤਾਂ ਰਾਜੇ ਨੇ ਆਗਿਆ ਕੀਤੀ ਅਤੇ ਉਹ ਦਾਨੀਏਲ ਨੂੰ ਲੈ ਆਏ ਅਤੇ ਉਸ ਨੂੰ ਸ਼ੇਰਾਂ ਦੇ ਘੁਰੇ ਵਿੱਚ ਸੁੱਟ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਕੀ ਹੋਇਆ? ਜਿਹੜਾ ਇਸ ਦੇਸ਼ ਦੇ ਲੋਕ ਵਾ ਜਾਂ ਦੇਸ਼ ਦਾ ਕੋਈ ਪ੍ਰਧਾਨ ਮੰਤਰੀ ਆ, ਕੋਈ ਮੰਤਰੀ ਆ, ਕੋਈ ਐਮਐਲਏ ਆ, ਕੋਈ ਵੀ ਲੀਡਰ ਆ, ਕੋਈ ਅਹੁਦੇਦਾਰ ਬੰਦਾ ਵਾ, ਉਹ ਕਾਨੂੰਨ ਦੇ ਬੱਝੇ ਹੋਏ ਆ। ਜੋ ਜੱਜ ਨੇ ਫੈਸਲਾ ਸੁਣਾ ਦਿੱਤਾ, ਉਹਨਾਂ ਨੂੰ ਉਹ ਫੈਸਲੇ ਦੇ ਹਿਸਾਬ ਨਾਲ ਚੱਲਣਾ ਹੀ ਪੈਣਾ ਵਾ। ਤੇ ਜੱਜ ਵੀ ਫੈਸਲਾ ਕਰਕੇ ਸੁਣਾਉਂਦਾ ਵਾ। ਹਾਲੇਲੂਇਆ। ਉਹ ਜੋ ਕਾਨੂੰਨ ਦੇ ਵਿੱਚ ਲਿਖਿਆ ਹੁੰਦਾ। ਹੁਣ ਰਾਜਾ ਬੇਵਸ ਹੋ ਚੁੱਕਾ ਹੈ। ਉਹ ਦਾਨੀਏਲ ਨਾਲ ਬਹੁਤ ਪ੍ਰੇਮ ਕਰਦਾ ਹੈ, ਪਰ ਜਦੋਂ ਉਹਨਾਂ ਲੋਕਾਂ ਨੇ ਦੱਸਿਆ, ਉਹਨੂੰ ਉਕਸਾਇਆ ਕਿ ਰਾਜਾ ਤੂੰ ਆਪਣਾ ਫੈਸਲਾ ਨਹੀਂ ਬਦਲ ਸਕਦਾ, ਰਾਜਾ ਤੈਨੂੰ ਹੁਣ ਦਾਨੀਏਲ ਨੂੰ ਸਜ਼ਾ ਦੇਣੀ ਪਊਗੀ, ਤੇ ਰਾਜੇ ਨੇ ਕੀ ਕੀਤਾ? ਰਾਜਾ ਮਜਬੂਰ ਹੋ ਗਿਆ। ਹਾਲੇਲੂਇਆ। ਖੁਦਾ ਨੇ ਵੀ ਇਸ ਇਸ ਬਾਈਬਲ ਦੇ ਵਿੱਚ, ਪਵਿੱਤਰ ਬਾਈਬਲ ਦੇ ਵਿੱਚ ਬਹੁਤ ਸਾਰੇ ਕਾਨੂੰਨ ਲਿਖੇ ਨੇ, ਬਹੁਤ ਸਾਰੇ ਹੁਕਮ ਲਿਖੇ ਨੇ। ਹਾਲੇਲੂਇਆ।
ਉਹ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਸਾਡੇ ਨਾਲ ਪ੍ਰੇਮ ਕਰਦਾ ਵਾ, ਸਾਡੇ ਦੁੱਖਾਂ ਦੇ ਪਾਪਾਂ ਤੋਂ ਸਾਨੂੰ ਛੁਟਕਾਰਾ ਦਿੰਦਾ ਵਾ। ਪਰ ਜਦੋਂ ਅਸੀਂ ਉਹ ਕਾਨੂੰਨਾਂ ਨੂੰ ਤੋੜਦੇ ਹਾਂ, ਜਦੋਂ ਅਸੀਂ ਹੁਕਮਾਂ ਨੂੰ ਤੋੜਦੇ ਹਾਂ, ਤੇ ਉਹ ਯਹੋਵਾ ਨੂੰ, ਪਰਮੇਸ਼ਵਰ ਨੂੰ ਵੀ ਮਜਬੂਰਨ ਉਹਨਾਂ ਲੋਕਾਂ ਨੂੰ ਸਜ਼ਾ ਦੇਣੀ ਪੈਂਦੀ ਹੈ। ਹਾਲੇਲੂਇਆ।
ਹਾਲੇਲੂਇਆ।
ਜਦੋਂ ਲੋਕ ਨਹੀਂ ਸੁਧਰਦੇ, ਉਹਨੂੰ ਪਰਮੇਸ਼ਵਰ ਨੂੰ ਵੀ ਆਪਣੇ ਇਸ ਵਚਨ ਦੇ ਅਨੁਸਾਰ ਕਰਨਾ ਹੀ ਪੈਂਦਾ। ਸ਼ੈਤਾਨ, ਕਲਾਮ 'ਚ ਲਿਖਿਆ, ਸ਼ੈਤਾਨ ਜਾ ਕੇ ਤੇ ਉਹ ਦੋਸ਼ ਲਾਉਂਦਾ ਉਹਨਾਂ ਤੋਂ, ਕਹਿੰਦਾ ਹੇ ਖੁਦਾ, ਹੇ ਪਰਮੇਸ਼ਵਰ, ਇਹ ਲੋਕ ਤੇ ਪਾਪ ਦੇ ਵਿੱਚ ਫਸੇ ਆ, ਤੂੰ ਇਹਨਾਂ ਦੇ ਘਰ ਬਰਕਤ ਕਿੱਦਾਂ ਰਹਿਣ ਦੇ ਸਕਦਾ? ਇਹ ਲੋਕ ਪਾਪ 'ਚ ਫਸੇ ਆ, ਇਹਨਾਂ ਦੇ ਘਰ ਬਿਮਾਰੀ ਕਿੱਦਾਂ ਦੂਰ ਜਾ ਸਕਦੀ ਹੈ? Hallelujah, hallelujah.
Hallelujah.
ਕਹਿੰਦਾ ਵੇ डाल दिए जाएं उस, ਹਾਂਜੀ, ਹਾਲੇਲੂਇਆ, ਹਾਲੇਲੂਇਆ।
ਪਰ ਰਾਜੇ ਨੇ ਦਾਨੀਏਲ ਨੂੰ ਆਖਿਆ ਸੀ ਕਿ ਤੇਰਾ ਪਰਮੇਸ਼ਰ ਜਿਹਦੀ ਉਪਾਸਨਾ ਤੂੰ ਸਦਾ ਕਰਦਾ ਹੈ, ਉਹ ਤੈਨੂੰ ਛੁਡਾਊ। ਅਤੇ ਇੱਕ ਪੱਥਰ ਲਿਆਂਦਾ ਗਿਆ ਅਤੇ ਉਸ ਘੁਰੇ ਦੇ ਮੂੰਹ ਉੱਤੇ ਰੱਖਿਆ ਗਿਆ।
ਕੀ ਕਹਿੰਦਾ? ਕਹਿੰਦਾ ਰਾਜੇ ਨੇ ਉਹਨੂੰ ਕੀ ਕਿਹਾ? ਹਾਲੇਲੂਇਆ। ਕਹਿੰਦਾ राजे ने उस समय राजा दानियल से कहा, तेरा परमेश्वर जिसको तेरी जिसको तू नित्य उपासना करता है वे तुझे बचाए। ਹਾਲੇਲੂਇਆ। ਰਾਜੇ ਨੂੰ ਭਰੋਸਾ ਸੀ ਕਿ ਜੇ ਬੰਦਾ, ਜੇ ਖੁਦਾ ਦਾ ਦਾਸ ਵਫਾਦਾਰ ਆ, ਇਹ ਪਰਮੇਸ਼ਵਰ ਦੇ ਲੋਕ ਵਫਾਦਾਰ ਆ, ਇਹ ਜ਼ਰੂਰ ਇਹਨੂੰ ਛਡਾਉਣਗੇ, ਉਹ ਖੁਦਾ ਇਹਨਾਂ ਨੂੰ ਛੁਡਾ ਸਕਦਾ ਵਾ। ਉਹਨੇ ਕੀ ਕੀਤਾ? ਉਹਨੇ ਸਾਈਨ ਕਰ ਦਿੱਤੇ। ਭਰੋਸਾ ਉਹਨੂੰ ਵੀ, ਉਸ ਰਾਜੇ ਨੂੰ ਵੀ ਉਸ ਖੁਦਾ ਦੇ ਉੱਤੇ ਹੈਗਾ ਸੀ, ਉਸ ਪਰਮੇਸ਼ਵਰ ਦੇ ਉੱਤੇ ਹੈਗਾ ਹੈ। ਕਹਿੰਦਾ ਜਾ ਤੇ ਜਾ, ਮੈਂ ਤੇ ਸਾਈਨ ਕਰ ਦਿੱਤੇ, ਪਰ ਮੈਨੂੰ ਜੇ ਨਿਸ਼ਚੈ ਆ, ਮੈਨੂੰ ਵਿਸ਼ਵਾਸ ਆ, ਮੈਨੂੰ ਭਰੋਸਾ ਵਾ ਕਿ ਉਹ ਖੁਦਾ, ਉਹ ਪਰਮੇਸ਼ਵਰ, ਉਹ ਯਹੋਵਾ ਬਾ ਤੈਨੂੰ ਬਚਾਵੇਗਾ, ਉਹ ਸ਼ੇਰਾਂ ਤੋਂ ਬਚਾ ਲੇਗਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਕਹਿੰਦਾ ਉਹ ਸ਼ੇਰਾਂ ਤੋਂ ਤੈਨੂੰ ਬਚਾਵੇਗਾ। ਅਠਾਰਾਂ ਪੜ੍ਹਿਓ।
ਤਦ ਰਾਜਾ ਆਪਣੇ ਮਹਿਲ ਵਿੱਚ ਗਿਆ।
ਜਦੋਂ ਉਹਨੂੰ ਸੁੱਟ ਦਿੱਤਾ ਗਿਆ, ਜਦੋਂ ਉਹਨੂੰ ਬੰਦ ਕਰ ਦਿੱਤਾ ਗਿਆ, ਗਾੜੀ ਪੱਥਰ ਲਾ ਦਿੱਤਾ ਗਿਆ, ਤੇ ਰਾਜੇ ਨੇ ਕੀ ਕੀਤਾ? ਆਪਣਾ ਹੁਕਮ ਸੁਣਾ ਕੇ ਤੇ ਮਹਿਲ ਦੇ ਵਿੱਚ ਚਲਾ ਗਿਆ। ਹਾਲੇਲੂਇਆ। ਉਹ ਮਹਿਲ ਦੇ ਵਿੱਚ ਚਲਾ ਗਿਆ, ਉਹ ਬੇਚੈਨ ਸੀ। ਹਾਲੇਲੂਇਆ। ਹਾਂਜੀ।
ਅਤੇ ਉਸ ਨੇ ਸਾਰੀ ਰਾਤ ਵਰਤ ਰੱਖਿਆ।
ਉਹਨੇ ਸਾਰੀ ਰਾਤ ਵਰਤ ਰੱਖਿਆ। ਕਲਾਮ 'ਚ ਲਿਖਿਆ ਅਸਤਰ ਨੇ ਜਦੋਂ ਲੋਕ, ਅਸਤਰ ਦੇ ਲੋਕ ਵਿਪਤਾ 'ਚ ਪੈ ਗਏ, ਉਹਨਾਂ ਲੋਕ ਉਹਨਾਂ ਨੇ ਅਸਤਰ ਨੇ ਆਪਣੀ ਸਾਰੀ ਕੌਮ ਨੂੰ ਕਿਹਾ ਕਿ ਤੁਸੀਂ ਕੀ ਕਰੋ, ਰੋਜ਼ੇ ਰੱਖੋ, ਵਰਤ ਰੱਖੋ ਤੇ ਪਰਮੇਸ਼ਵਰ ਦੇ ਅਗਾੜੀ ਝੁਕ ਜਾਓ ਕਿ ਰਾਜੇ ਦਾ ਮਨ ਬਦਲ ਜੇ। ਹਾਲੇਲੂਇਆ। ਇਸੇ ਕੀ ਹੋਇਆ? ਇੱਥੇ ਰਾਜੇ ਨੇ ਹੀ ਵਰਤ ਰੱਖ ਲਿਆ ਵਾ। ਕਿਹਦੇ ਵਾਸਤੇ? ਦਾਨੀਏਲ ਵਾਸਤੇ ਵਰਤ ਰੱਖ ਲਿਆ। ਹਾਲੇਲੂਇਆ।
ਹਾਲੇਲੂਇਆ।
ਦਾਨੀਏਲ ਦੇ ਵਾਸਤੇ ਵਰਤ ਰੱਖ ਲਿਆ। ਕਹਿੰਦਾ ਤਬ ਰਾਜਾ ਮਹਿਲ ਮੇਂ ਗਿਆ ਤੇ ਸਾਰੀ ਰਾਤ ਉਹਨੇ ਕੀ ਕੀਤਾ?
ਵਰਤ ਰੱਖਿਆ। ਹਾਂ।
ਅਤੇ ਉਸ ਦੇ ਅੱਗੇ ਕੋਈ ਸੁਗੰਧ ਵਾਲੀ ਚੀਜ਼ ਨਾ ਲਿਆਂਦੀ ਗਈ।
ਕੋਈ ਵੀ ਚੰਗੀ ਚੀਜ਼ ਉਹਦੇ ਅਗਾੜੀ ਰੱਖੀ ਨਾ ਗਈ। ਰਾਜੇ ਨੇ ਸਾਰੇ ਆਪਣੇ ਆਪ ਨੂੰ ਕੀ ਕਰ ਲਿਆ? ਪੁਰਾਣੇ ਸਮੇਂ ਦੇ ਵਿੱਚ ਦਾਊਦ ਦੇ ਕਲਾਮ ਕਲਾਮ 'ਚ ਲਿਖਿਆ, ਜਦੋਂ ਦਾਊਦ ਦਾਊਦ ਦਾ ਬੱਚਾ ਬਿਮਾਰ ਸੀ, ਦਾਊਦ ਨੇ ਤੱਪੜ ਪਹਿਨ ਲਿਆ। ਹਾਲੇਲੂਇਆ। ਉਹਨੇ ਕੋਈ ਸੁਗੰਧ ਵਾਲੀ ਚੀਜ਼ ਨਾ ਲਾਈ। ਜਦੋਂ ਮੁਸੀਬਤ ਦਾ, ਦੁੱਖ ਦਾ ਸਮਾਂ ਹੁੰਦਾ ਵਾ, ਲੋਕ ਜਿਹੜੇ ਖੁਦਾ ਦੇ ਲੋਕ, ਜਿਹੜੇ ਪਰਮੇਸ਼ਵਰ ਦੇ ਨਬੀ ਸੀ, ਜਿਹੜੇ ਪਰਮੇਸ਼ਵਰ ਨੂੰ ਜਾਣਨ ਵਾਲੇ, ਜਿਹੜੇ ਪਰਮੇਸ਼ਵਰ ਨੂੰ ਪ੍ਰੇਮ ਕਰਨ ਵਾਲੇ ਸੀ, ਉਹ ਕੀ ਕਰਦੇ ਸੀ? ਉਹ ਰੋਜ਼ੇ ਰੱਖ ਕੇ, ਪ੍ਰਾਰਥਨਾ ਰੱਖ ਕੇ ਖੁਦਾ ਦੇ ਅਗਾੜੀ ਝੁਕ ਜਾਂਦੇ, ਸਮੇਂ ਦੇ ਹਾਲਾਤ ਬਦਲ ਦਿੰਦੇ, ਉਹ ਸਭ ਕੁਝ ਬਦਲ ਦਿੰਦੇ। ਅੱਜ ਵੀ ਉਹੀ ਪਰਮੇਸ਼ਵਰ, ਅੱਜ ਵੀ ਉਹ ਜਿਉਂਦਾ ਖੁਦਾ, ਉਹ ਸਭੇ ਕੁਝ ਕਰ ਸਕਦਾ ਵਾ। ਡਿਪੈਂਡ ਆ ਸਾਡਾ ਵਿਸ਼ਵਾਸ, ਸਾਡਾ ਕੀਤਾ ਗਿਆ ਹੋਇਆ ਤਿਆਗ। ਹਾਲੇਲੂਇਆ।
ਹਾਲੇਲੂਇਆ।
ਤੇ ਫਿਰ ਕੀ ਹੋਇਆ? ਉੱਨੀ ਪੜਿਓ।
ਤਾਂ ਰਾਜਾ ਮੂੰਹ ਹਨੇਰੇ ਹੀ ਉੱਠਿਆ ਅਤੇ ਛੇਤੀ ਨਾਲ ਸ਼ੇਰਾਂ ਦੇ ਘੁਰੇ ਵੱਲ ਗਿਆ।
ਹਾਂਜੀ।
ਅਤੇ ਜਦੋਂ ਉਹ ਘੁਰੇ ਮੁੱਢ ਦਾਨੀਏਲ ਕੋਲ ਜਾ ਪੁੱਜਾ, ਤਾਂ ਚਿੰਤਾ ਦੀ ਆਵਾਜ਼ ਨਾਲ ਚਿਤਾ ਦੀ ਆਵਾਜ਼ ਨਾਲ ਪੁਕਾਰਿਆ।
ਹੂੰ।
ਰਾਜੇ ਨੇ ਦਾਨੀਏਲ ਨੂੰ ਆਖਿਆ, ਹੇ ਦਾਨੀਏਲ, ਜਿਉਂਦੇ ਪਰਮੇਸ਼ਰ ਦੇ ਉਪਾਸਕ, ਕੀ ਤੇਰਾ ਪਰਮੇਸ਼ਰ ਜਿਹਦੀ ਉਪਾਸਨਾ ਤੂੰ ਸਦਾ ਕਰਦਾ ਹੈ, ਤੈਨੂੰ ਸ਼ੇਰਾਂ ਥੀਂ ਛੁਡਾਉਣ ਯੋਗ ਹੋਇਆ?
ਰਾਜੇ ਦੇ ਮਨ 'ਚ ਇੱਕ ਡਰ ਵੀ, ਹਾਲੇਲੂਇਆ, ਇੱਕ ਭਰੋਸਾ ਵੀ।
ਹਾਲੇ
ਹਾਲੇਲੂਇਆ। ਇੱਕ ਡਰ ਹੀ ਤੇ ਇੱਕ ਕੀ? ਭਰੋਸਾ, ਵਿਸ਼ਵਾਸ। ਕਹਿੰਦਾ ਉਹਨੇ ਸਾਰੀ ਰਾਤ ਵਰਤ ਰੱਖਿਆ। ਉਹ ਖੁਦਾ ਨੂੰ ਜਾਣਦਾ ਵੀ ਨਹੀਂ, ਫਿਰ ਵੀ ਉਹਨੇ ਵਰਤ ਰੱਖਿਆ। ਉਹਨੂੰ ਜਦੋਂ ਤੁਸੀਂ ਆਪਣੇ ਜੀਵਨ ਦੇ ਵਿੱਚ, ਬੇਸ਼ੱਕ ਤੁਸੀਂ ਖੁਦਾ ਨੂੰ ਮੰਨਦੇ ਜੇ, ਤੁਹਾਡਾ ਕੋਈ ਭੈਣ ਭਾਈ, ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਜਾਣਨ ਵਾਲਾ ਖੁਦਾ ਨੂੰ ਨਹੀਂ ਵੇਖਦਾ, ਨਹੀਂ ਮੰਨਦਾ, ਪਰ ਉਹ ਤੁਹਾਡੇ ਵੱਲ ਵੇਖ ਕੇ ਕੀ ਹੁੰਦਾ ਵਾ? ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ। ਹਾਲੇਲੂਇਆ। ਉਹਦਾ ਮਨ ਬਦਲਦਾ ਕਿ ਸੱਚਮੁੱਚ ਇਹਦੇ ਇਹਦੇ ਜੀਵਨ 'ਚ ਇਸ ਖੁਦਾ ਨੇ ਕੰਮ ਕੀਤਾ, ਸੱਚਮੁੱਚ ਇਹਨਾਂ ਦੇ ਖੁਦਾ ਦੇ ਅੰਦਰ ਉਹ ਕੰਮ ਕਰਨ ਦੀ ਸ਼ਕਤੀ ਹੈਗੀ ਆ, ਉਹ ਸਾਮਰਥ ਹੈਗੀ ਆ। ਹਾਲੇਲੂਇਆ।
ਹਾਲੇਲੂਇਆ।
ਕਲਾਮ 'ਚ ਲਿਖਿਆ, ਜਦੋਂ ਰਾਜੇ ਨੇ ਵਰਤ ਰੱਖਿਆ ਤੇ ਰਾਜੇ ਨੇ ਤੜਕੇ ਤੜਕੇ ਸਵੇਰੇ ਸਵੇਰੇ ਜਾ ਕੇ ਤੇ ਉਹਨੂੰ ਆਵਾਜ਼ ਦਿੱਤੀ, ਕਹਿੰਦਾ, ਹੇ ਦਾਨੀਏਲ, ਹੇ ਦਾਨੀਏਲ, ਕੀ ਤੇਰੇ ਪਰਮੇਸ਼ਵਰ ਤੈਨੂੰ ਬਚਾ ਸਕਿਆ? ਉਹਨੇ ਕੁਐਸਚਨ ਕੀਤਾ ਵਾ। ਹਾਲੇਲੂਇਆ। ਉਹਦੇ ਅੰਦਰ ਡਰ ਵੀ ਆ ਕਿਤੇ ਸ਼ੇਰ ਦਾਨੀਏਲ ਨੂੰ ਖਾ ਨਾ ਗਏ ਹੋਣ। ਉਹਦੇ ਅੰਦਰ ਤਰਸ ਵੀ ਆ ਕਿ ਮੇਰਾ ਇੱਕ ਭਰੋਸੇਮੰਦ ਬੰਦਾ ਮੇਰੇ ਹੱਥੋਂ ਚਲਾ ਜਾਣਾ।
ਨਾ।
ਹਾਲੇਲੂਇਆ।
ਹਾਲੇ। ਤਦ ਦਾਨੀਏਲ ਨੇ ਰਾਜੇ ਨੂੰ ਆਖਿਆ, ਹੇ ਰਾਜਨ, ਜੁਗੋ ਜੁਗ ਜੀ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਤੇ ਦਾਨੀਏਲ ਨੇ ਕੀ ਕਿਹਾ?
ਹਾਲੇਲੂਇਆ।
ਹੇ ਰਾਜਨ, ਤੂੰ ਜੁਗੋ ਜੁਗ ਜੀ। ਉਹਨੇ ਉਹਨੂੰ ਗਾਲ ਨਹੀਂ ਕੱਢੀ, ਉਹਨੇ ਉਹਨੂੰ ਮਾੜਾ ਨਹੀਂ ਕਿਹਾ। ਉਹਨੇ ਕੀ ਕਿਹਾ? ਕਹਿੰਦਾ, ਰਾਜਾ ਤੂੰ ਜੁਗੋ ਜੁਗ ਜੀ, ਕਿਉਂਕਿ ਉਹਨੂੰ ਪਤਾ ਸੀ ਰਾਜੇ ਦੀ ਕੀ ਹੈ ਮਜਬੂਰੀ ਹੈ। ਅੱਜ ਇੱਕ ਜੱਜ ਸਜ਼ਾ ਦਿੰਦਾ ਵਾ ਸਰੀਰਕ ਤੌਰ ਦੇ ਉੱਤੇ, ਜੱਜ ਦਾ ਕਸੂਰ ਨਹੀਂ, ਜੱਜ ਆਪਣਾ ਕੰਮ ਕਰਨ ਡਿਆ।
ਇੱਕ ਵਕੀਲ ਕੇਸ ਲੜਦਾ ਵਾ, ਵਕੀਲ ਦਾ ਕਸੂਰ ਨਹੀਂ ਹੈ, ਵਕੀਲ ਆਪਣਾ ਕੰਮ ਕਰਨ ਡਿਆ। ਇੱਕ ਪੁਲਿਸ ਵਾਲਾ ਆਪਣਾ ਚਲਾਨ ਕਰਦਾ, ਪੁਲਿਸ ਵਾਲੇ ਦਾ ਕਸੂਰ ਨਹੀਂ ਹੈ, ਸਾਡੇ ਕੋਲ ਡਾਕੂਮੈਂਟ ਪੂਰੇ ਨੇ, ਪੁਲਿਸ ਵਾਲੇ ਦਾ ਕਸੂਰ ਨਹੀਂ ਹੈ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਰਾਜਨ ਤੋਂ ਜੁਗੋ ਜੁਗ ਜੀ। ਹਾਲੇਲੂਇਆ।
ਹਾਲੇਲੂਇਆ।
ਬਾਈ ਪੜਿਓ।
ਮੇਰੇ ਪਰਮੇਸ਼ਰ ਨੇ ਆਪਣੇ ਦੂਤ ਨੂੰ ਭੇਜਿਆ ਹੈ ਅਤੇ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਰੱਖਿਆ ਹੈ।
ਮੇਰੇ ਪਰਮੇਸ਼ਵਰ ਨੇ, ਹਾਲੇਲੂਇਆ, ਮੇਰੇ ਪਰਮੇਸ਼ਵਰ ਨੇ, ਹਾਲੇਲੂਇਆ, ਮੇਰੇ ਪਰਮੇਸ਼ਵਰ ਨੇ ਆਪਣੇ ਦੂਤ ਨੂੰ ਭੇਜ ਕੇ ਸਿੰਘ ਸ਼ੇਰਾਂ ਦੇ ਮੂੰਹ ਬੰਦ ਕਰ ਦਿੱਤੇ ਆ।
ਹਾਲੇਲੂਇਆ। ਹਾਲੇਲੂਇਆ। ਦਿੱਤੇ।
ਹਾਲੇਲੂਇਆ। ਦਾਨੀਏਲ ਨੇ ਕਿਹਾ, ਮੇਰੇ ਪਰਮੇਸ਼ਵਰ ਸ਼ੇਰਾਂ ਦੇ ਮੂੰਹ ਬੰਦ ਕਰ ਦਿੱਤੇ ਆ। ਉਹ ਸ਼ੇਰ ਵੀ ਮੇਰਾ ਕੁਝ ਵਿਗਾੜ ਨਹੀਂ ਸਕੇ। ਹਾਲੇਲੂਇਆ।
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 ਯਾਦ ਰੱਖਿਓ ਮੇਰੇ ਅਜ਼ੀਜ਼ੋ, ਪਰਮੇਸ਼ਵਰ ਦੇ ਬੰਦਿਓ, ਦੁਨੀਆ ਦੇ ਉੱਤੇ ਕੋਈ ਵੀ ਮੁਸੀਬਤ ਆਵੇ, ਦੁਨੀਆ ਦੇ ਵਿੱਚ ਕੋਈ ਵੀ ਤੰਗੀ ਆਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਵਿਪਤਾ ਆਵੇ, ਯਾਦ ਰੱਖਿਓ ਉਹ ਪਰਮੇਸ਼ਵਰ, ਅਬਰਾਹਮ ਦਾ ਪਰਮੇਸ਼ਵਰ, ਇਸਹਾਕ ਤੇ ਯਾਕੂਬ ਦਾ ਪਰਮੇਸ਼ਵਰ, ਉਹ ਦਾਨੀਏਲ ਦਾ ਪਰਮੇਸ਼ਵਰ ਜਿਹਨੇ ਭੁੱਖੇ ਸ਼ੇਰਾਂ ਦੇ ਮੂੰਹ ਬੰਦ ਕਰ ਦਿੱਤੇ, ਉਹ ਪਰਮੇਸ਼ਵਰ ਅੱਜ ਵੀ ਜੀਵਤ ਹੋ। ਉਹ ਅੱਜ ਵੀ ਆਪਣੇ ਦੂਤਾਂ ਨੂੰ ਭੇਜਦਾ ਵਾ। ਉਹ ਅੱਜ ਵੀ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਤੁਹਾਡੇ ਲਈ ਖੜਾ ਹੋ ਜਾਂਦਾ। ਕਲਾਮ ਦੇ ਵਿੱਚ ਜਦੋਂ ਅਸੀਂ ਅੱਗੇ ਪੜ੍ਹਦੇ ਹਾਂ ਤੇ ਕਲਾਮ 'ਚ ਲਿਖਿਆ, ਜਿਹੜੇ ਲੋਕਾਂ ਨੇ ਦਾਨੀਏਲ ਨੂੰ ਇਸ ਵਿਪਤਾ ਦੇ ਵਿੱਚ ਪਾਇਆ, ਇਸ ਮੁਸੀਬਤ ਦੇ ਵਿੱਚ ਪਾਇਆ, ਉਹਨਾਂ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਔਰਤਾਂ ਨੂੰ, ਸਾਰਿਆਂ ਨੂੰ ਕੀ ਕੀਤਾ ਗਿਆ?
ਛੁੱਟ
ਉਸੇ ਸੁਰੰਗ ਦੇ ਵਿੱਚ, ਉਸੇ ਗੁਫਾ ਦੇ ਵਿੱਚ ਸੁੱਟ ਦਿੱਤਾ ਗਿਆ।
ਗਿਆ।
ਤੇ ਕਲਾਮ 'ਚ ਲਿਖਿਆ, ਉਹਨਾਂ ਸ਼ੇਰਾਂ ਨੇ ਉਹਨਾਂ ਨੂੰ ਥੱਲੇ ਵੀ ਡਿੱਗਣ ਨਹੀਂ ਦਿੱਤਾ। ਉਹਨਾਂ ਰਸਤੇ 'ਚ ਉਹਨਾਂ ਨੂੰ ਮੂੰਹ ਦੇ ਵਿੱਚ ਪਾ ਲਿਆ ਤੇ ਉਹਨਾਂ ਦੀਆਂ ਹੱਡੀਆਂ ਨੂੰ ਚੱਬ ਲਿਆ। ਹਾਲੇਲੂਇਆ। ਜਦੋਂ ਕਦੀ ਵੀ ਯਾਦ ਰੱਖਿਓ, ਤੁਹਾਡੀ ਜ਼ਿੰਦਗੀ 'ਚ ਦੁੱਖ ਆਉਂਦਾ, ਮੁਸੀਬਤ ਆਉਂਦਾ, ਪਰੇਸ਼ਾਨੀ ਆਉਂਦੀ ਹੈ, ਜੇ ਦਾਨੀਏਲ ਵਾਂਗੂ ਤੁਸੀਂ ਵਫਾਦਾਰ ਜੇ ਤੇ ਖੁਦਾ ਸੱਚਮੁੱਚ ਤੁਹਾਡੇ ਵਾਸਤੇ ਆਪਣੇ ਦੂਤਾਂ ਨੂੰ ਭੇਜਦਾ। ਦੂਤ ਐਵੇਂ ਨਹੀਂ ਆਉਂਦੇ, ਸਵਰਗ ਦੂਤ ਐਵੇਂ ਨਹੀਂ ਆਉਂਦੇ, ਪ੍ਰਾਰਥਨਾ ਐਵੇਂ ਨਹੀਂ ਸੁਣੀਆਂ ਜਾਂਦੀਆਂ। ਜਿਹੜਾ ਵਫਾਦਾਰ ਆ, ਉਹਦੇ ਵਾਸਤੇ ਪਰਮੇਸ਼ਵਰ ਹਰ ਵਕਤ ਰਸਤੇ ਖੋਲਦਾ ਵਾ। ਹਾਲੇਲੂਇਆ। ਉਹ ਵਿਰੋਧੀਆਂ ਦੇ ਮੂੰਹ ਬੰਦ ਕਰਦਾ ਵਾ।
ਹਾਲੇਲੂਇਆ।
ਹਾਲੇਲੂਇਆ।
Hallelujah.
ਕੱਲੀ ਇੱਥੇ ਹੀ ਨਹੀਂ ਗੱਲ ਹੈ, ਕਲਾਮ ਦੇ ਵਿੱਚ ਲਿਖਿਆ ਜਦੋਂ ਪਤਰਸ, ਹਾਲੇਲੂਇਆ, ਹਾਲੇਲੂਇਆ, ਜਦੋਂ Paulus ਤੇ ਸਿਲਾਸ ਜੇਲ੍ਹ ਦੇ ਵਿੱਚ ਸੀ ਤੇ ਕੀ ਹੋਇਆ?
ਹਾਲੇਲੂਇਆ। Hallelujah.
ਜੇਲ੍ਹ ਦੀਆਂ ਨੀਹਾਂ ਹਿੱਲ ਗਈਆਂ। ਪਰਮੇਸ਼ਵਰ ਛੁਡਾਉਣ ਵਾਸਤੇ ਆਪਣੇ ਦੂਤਾਂ ਨੂੰ ਭੇਜ ਦਿੱਤਾ। ਹਾਲੇਲੂਇਆ।
ਆਮੀਨ।
ਯਾਦ ਰੱਖਿਓ, ਪਰਮੇਸ਼ਵਰ ਹਰ ਵਕਤ ਤੁਹਾਡੀ ਮਦਦ ਕਰਨ ਨੂੰ ਤਿਆਰ ਆ। ਡਿਪੈਂਡ ਕਰਦਾ ਤੁਹਾਡਾ ਖੁਦਾ ਦੇ ਨਾਲ ਰਿਸ਼ਤਾ ਹੈਗਾ ਕਿ ਨਹੀਂ ਹੈਗਾ।
ਆਪਣਾ ਰਿਸ਼ਤਾ ਖੁਦਾ ਦੇ ਨਾਲ ਬਣਾਉਣਾ ਸ਼ੁਰੂ ਕਰੋ। ਪ੍ਰਾਰਥਨਾ ਦੇ ਵਿੱਚ, ਰੋਜ਼ਿਆਂ ਦੇ ਵਿੱਚ, ਵਚਨ ਦੇ ਵਿੱਚ ਪਰਮੇਸ਼ਵਰ ਦੇ ਨਾਲ ਵਫਾਦਾਰ ਹੋ ਜਾਓ। ਜਿਹੜਾ ਤੁਹਾਡਾ ਆਗੂ ਆ, ਜਿਹੜਾ ਤੁਹਾਡਾ ਮੈਂਟਰ ਆ, ਜਿਹੜਾ ਤੁਹਾਡਾ ਸੇਵਕ ਤੁਹਾਡੀ ਅਗਵਾਈ ਕਰਦਾ, ਉਹਦੇ ਨਾਲ ਵਫਾਦਾਰ ਹੋ ਜਾਓ। ਪਰਮੇਸ਼ਵਰ ਤੁਹਾਡੀ ਵਫਾਦਾਰੀ ਦੇ ਅਨੁਸਾਰ ਤੁਹਾਨੂੰ ਛੁਟਕਾਰਾ ਦੇਵੇਗਾ।
ਆਮੀਨ।
ਯਾਦ ਰੱਖਿਓ, ਕਿਤੇ ਨਹੀਂ ਲਿਖਿਆ ਇਸ ਪਵਿੱਤਰ ਬਾਈਬਲ 'ਚ, ਕਿਤੇ ਨਹੀਂ ਲਿਖਿਆ ਦਾਨੀਏਲ ਨੇ ਉਸ ਦੇ ਵਿੱਚ ਸ਼ੇਰਾਂ ਦੇ ਅਗਾੜੀ ਤਰਲੇ ਪਾਏ ਹੋਣਗੇ, ਸ਼ੇਰੋ, ਮੈਨੂੰ ਬ- ਮੈਨੂੰ ਬਖਸ਼ ਦਿਓ, ਮੈਂ ਯ- ਮੈਂ ਯਹੋਵਾ ਦਾ ਬੰਦਾ ਜੇ, ਮੈਂ ਖੁਦਾ ਦਾ ਬੰਦਾ ਜੇ। ਨਾ, ਕਲਾਮ ਵਿੱਚ ਕਿਤੇ ਵੀ ਨਹੀਂ ਲਿਖਿਆ। ਪਰ ਉਹ ਦਾਨੀਏਲ ਨੂੰ, ਹਾਲੇਲੂਇਆ, ਉਸ ਦਾਨੀਏਲ ਨੂੰ ਬਚਾਉਣ ਲਈ ਕੌਣ, ਕਿਹਨੇ ਭੇਜਿਆ ਦੂਤਾਂ ਨੂੰ? ਖੁਦਾ ਨੇ, ਖੁਦਾ ਨੇ ਭੇਜਿਆ, ਯਹੋਵਾ ਨੇ ਭੇਜਿਆ। ਉਹਨੇ ਵੱਡਾ ਕੰਮ ਕੀਤਾ। ਹਾਲੇਲੂਇਆ। ਉਹਨੇ ਅਚੰਭਾ ਕੰਮ ਕੀਤਾ। ਹਾਲੇਲੂਇਆ।
ਹਾਲੇਲੂਇਆ।
ਉਹਨੇ ਦਾਨੀਏਲ ਨੂੰ ਸਹੀ ਸਲਾਮਤ ਬਚਾ ਲਿਆ। ਇੱਥੋਂ ਤੱਕ ਮੇਰਾ ਜਿੱਥੋਂ ਤੱਕ ਭਰੋਸਾ ਵਾ, ਮੈਂ ਸਮਝਦਾ ਕਿ ਹੋ ਸਕਦਾ ਦਾਨੀਏਲ ਸ਼ੇਰਾਂ ਨੂੰ ਦਿਖਾਈ ਨਾ ਦਿੱਤਾ ਹੋਵੇ। Hallelujah, hallelujah.
Hallelujah.
ਪਰ ਉਹ ਹੈਗੇ ਸ਼ੇਰ ਭੁੱਖੇ ਹੀ, ਕਿਉਂਕਿ ਜਿੱਦਾਂ ਦਾਨੀਏਲ ਨੂੰ ਬਾਹਰ ਕੱਢਿਆ ਗਿਆ, ਉਸੇ ਵਕਤ ਉਹ ਲੋਕ ਉੱਥੇ ਸੁੱਟੇ ਗਏ ਤੇ ਉਸੇ ਵਕਤ ਉਹ ਖਾਧੇ ਗਏ, ਉਹਨਾਂ ਦੀਆਂ ਹੱਡੀਆਂ ਵੀ ਖਾਧੀਆਂ ਗਈਆਂ। ਸੋ ਪਰਮੇਸ਼ਵਰ ਦੇ ਪ੍ਰਤੀ ਵਫਾਦਾਰ ਬਣੋ। ਦਾਨੀਏਲ ਵਾਂਗੂ ਪਰਮੇਸ਼ਵਰ ਤੁਹਾਡੀ ਵੀ ਜ਼ਿੰਦਗੀ 'ਚ ਵੱਡਾ ਛੁਟਕਾਰਾ ਦੇਵੇਗਾ।
ਆਮੀਨ।
ਆਮੇਨ। God bless you all.